ਦੇਸ਼ ਭਰ ਦੇ ਵਿੱਚ ਜਿੱਥੇ ਨੀਲੇ ਡਰਮ ਦੀ ਦਹਿਸ਼ਤ ਚੱਲ ਰਹੀ ਹੈ, ਉੱਥੇ ਹੀ ਹੁਣ ਲੁਧਿਆਣਾ ਤੋਂ ਇੱਕ ਬੋਰੀ ਕਾਂਡ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਅ, ਸ਼ਖਸ ਦੇ ਵੱਲੋਂ ਬੋਰੀ ਦੇ ਵਿੱਚ ਇੱਕ ਮ੍ਰਿਤਕ ਦੇਹ ਜਿਹੜੀ ਹੈ ਰੱਖੀ ਜਾਂਦੀ ਹੈ। ਦਰਅਸਲ ਉਸ ਦੇ ਵੱਲੋਂ ਬੋਰੀ ਦੇ ਅੰਦਰ ਇੱਕ ਮਹਿਲਾ ਦੀ ਮ੍ਰਿਤਕ ਦੇਹ ਰੱਖੀ ਹੋਈ ਸੀ, ਜੋ ਕਿ ਸੜਕ ਦੇ ਵਿਚਾਲੇ ਸੁੱਟ ਕੇ ਉਹ ਫਰਾਰ ਹੋ ਜਾਂਦਾ ਹੈ। ਤਾਂ ਜਦੋਂ ਲੋਕਾਂ ਦੇ ਵੱਲੋਂ ਉਸ ਬੋਰੀ ਨੂੰ ਖੋਲ੍ਹਿਆ ਗਿਆ ਤਾਂ ਉਹ ਬੋਰੀ ਨੂੰ ਵੇਖ ਕੇ ਅ, ਦੰਗ ਰਹਿ ਜਾਂਦੇ ਨੇ ਕਿ ਉਸ ਦੇ ਵਿੱਚ ਇੱਕ ਮਹਿਲਾ ਦੀ ਮ੍ਰਿਤਕ ਦੇਹ ਹੁੰਦੀ ਹੈ। ਤਾਂ ਹੁਣ ਉਸ ਕਾਂਡ ਨੂੰ ਪੁਲਿਸ ਦੇ ਵੱਲੋਂ ਸੁਲਝਾ ਲਿਆ ਗਿਆ ਹੈ। ਕੁਝ ਹੀ ਘੰਟਿਆਂ ਦੇ ਅੰਦਰ ਅੰਦਰ ਇਸ ਮਾਮਲੇ ਦੇ ਆਰੋਪੀਆਂ ਨੂੰ ਜਿਹੜਾ ਹੈ ਅ, ਆਰੋਪੀਆਂ ਦੀ ਪਛਾਣ ਕਰ ਲਈ ਗਈ ਹੈ। ਦਰਅਸਲ ਉਸ ਮਹਿਲਾ ਦਾ ਨਾਂ ਰੇਸ਼ਮਾ ਦੱਸਿਆ ਜਾ ਰਿਹਾ ਹੈ, ਜੋ ਕਿ ਯੂਪੀ ਦੀ ਰਹਿਣ ਵਾਲੀ ਸੀ ਤੇ ਹਾਲ ਫਿਲਹਾਲ ਦੇ ਵਿੱਚ ਉਹ ਲੁਧਿਆਣਾ ਦੇ ਵਿੱਚ ਰਹਿ ਰਹੇ ਸੀਗੇ। ਤਾਂ ਲੁਧਿਆਣਾ ਦੇ ਸਰਕਟ ਹਾਊਸ ਨੇੜੇ ਉਹ ਰਹਿ ਰਹੇ ਸੀ। ਤਾਂ ਉੱਥੇ ਇਲਜ਼ਾਮ ਜਿਹੜੇ ਨੇ ਉਸੇ ਹੀ ਮਹਿਲਾ ਦੇ ਰਿਸ਼ਤੇਦਾਰਾਂ ਦੇ ਉੱਪਰ ਲੱਗੇ ਨੇ ਕਿ ਉਹਨਾਂ ਦੇ ਵੱਲੋਂ ਹੀ ਉਸ ਮਹਿਲਾ ਦੀ ਹੱਤਿਆ ਕੀਤੀ ਹੈ। ਦੇਰ ਰਾਤ ਉਹਨਾਂ ਦੇ ਵੱਲੋਂ ਉਸ ਮਹਿਲਾ ਦੀ ਹੱਤਿਆ ਕੀਤੀ ਗਈ ਤਾਂ ਸਵੇਰੇ ਉਸ ਨੂੰ ਮ੍ਰਿਤਕ ਦੇ ਬੋਰੀ ਦੇ ਵਿੱਚ ਪਾ ਕੇ ਜਿਹੜਾ ਉਹਨਾਂ ਦੇ ਵੱਲੋਂ ਸੜਕ ਦੇ ਉੱਪਰ ਸੁੱਟ ਦਿੱਤੀ ਜਾਂਦੀ ਹੈ। ਉੱਥੇ ਦੱਸਦੀਏ ਕਿ ਰਿਸ਼ਤਿਆਂ ਨੂੰ ਸ਼ਰਮਸਾਰ ਕਰਨ ਵਾਲਾ ਇਹ ਮਾਮਲਾ ਹੈ, ਕਿਉਂਕਿ ਅ, ਮ੍ਰਿਤਕ ਮਹਿਲਾ ਦੇ ਜਿਹੜੇ ਸਹੁਰਾ ਪਰਿਵਾਰ ਦੇ ਉੱਪਰ ਇਹ ਇਲਜ਼ਾਮ ਲੱਗ ਰਹੇ ਨੇ, ਸੱਸ ਸਹੁਰਾ ਤੇ ਉਹਨਾਂ ਦੇ ਹੀ ਇੱਕ ਰਿਸ਼ਤੇਦਾਰ ਦੇ ਉੱਪਰ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਉਸ ਮਹਿਲਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੇਰ ਰਾਤ ਉਹਨਾਂ ਦੇ ਵੱਲੋਂ ਉਸ ਦੀ ਹੱਤਿਆ ਕੀਤੀ, ਬਾਅਦ ਦੇ ਵਿੱਚ ਉਸ ਦੀ ਅ, ਮ੍ਰਿਤਕ ਦੇ ਜਿਹੜੀ ਹੈ ਉਸ ਦੇ ਰਿਸ਼ਤੇਦਾਰ ਦੇ ਵੱਲੋਂ ਜਿਹੜਾ ਹੈ ਅ, ਬੋਰੇ ਦੇ ਵਿੱਚ ਪਾ ਕੇ ਅ, ਲੁਧਿਆਣਾ ਦੇ ਆਰਤੀ ਚੌਂਕ ਦੇ ਵਿੱਚ ਸੁੱਟ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਸ ਪੂਰੇ ਮਾਮਲੇ ਨੂੰ ਲੈ ਕੇ ਲੁਧਿਆਣਾ ਦੇ ਵਿੱਚ ਜਿਹੜੀ ਹੈ ਦਹਿਸ਼ਤ ਪਾਈ ਜਾ ਰਹੀ ਸੀ ਤੇ ਉਸ।